ਬਾਦਲ ਨਹੀਂ, ਬਾਦਲ ਨਹੀਂ।
ਨੋ ਬਾਦਲ।
ਤੁਸੀਂ ਕਹਿ ਰਹੇ ਸੀ ਵੀ ਅੰਮ੍ਰਿਤਪਾਲ ਆਇਆ ਹੈਗਾ, ਇਹਨਾਂ ਤੋਂ ਪਹਿਲਾਂ ਕਿਹੜਾ ਕਿਸੇ ਨੇ ਅੰਮ੍ਰਿਤ ਨਹੀਂ ਸੀ ਸੰਚਾਰ ਕੀਤਾ?
ਤੁਸੀਂ ਮੈਨੂੰ ਬੰਦੇ ਲਿਆਣ ਦਿਓ ਜਿਹਨੇ ਜਿਹਨੇ ਨਸ਼ਾ ਛੱਡਿਆ।
ਅੰਮ੍ਰਿਤਪਾਲ ਤੁਹਾਡਾ ਚੋਣ ਵਿੱਚ ਵਿਰੋਧੀ ਹੈ, ਉਹਨਾਂ ਤੋਂ ਮੁਸ਼ਕਲ ਹੈ ਜਾਂ ਉਹਦੇ ਅੰਮ੍ਰਿਤ ਸੰਚਾਰ ਸਿਸਟਮ ਤੋਂ?
ਜੇ ਮੈਂ ਕਹੀ ਜਾਵਾਂ ਵਿਰਸਾ ਸਿੰਘ ਵਲਟੋਹਾ ਨੇ ਇੰਨੇ ਨੂੰ ਅੰਮ੍ਰਿਤ ਛਕਾਤਾ ਜੀ, ਇਸ ਤਰ੍ਹਾਂ ਇਹ ਤੋੜਤਾ ਜੀ, ਤੇ ਮਤਲਬ ਮੇਰੀ ਇੱਕ ਕਾਬਲੀਅਤ ਬਣ ਗਈ।
ਤਖਤ ਸ੍ਰੀ ਕੇਸਗੜ੍ਹ ਸਾਹਿਬ 1300 ਪ੍ਰਾਣੀ ਨੇ ਅੰਮ੍ਰਿਤ ਛਕਿਆ ਜਦੋਂ ਪਹਿਲੀ ਵਾਰ ਅੰਮ੍ਰਿਤ ਸੰਚਾਰ ਹੋਇਆ। ਸ੍ਰੀ ਅਕਾਲ ਤਖਤ ਸਾਹਿਬ 1050 ਨੇ ਅੰਮ੍ਰਿਤ ਛਕਿਆ, ਅਖਬਾਰ ਦੇ ਬੋਲਦੇ ਨੇ।
ਜਿਹੜਾ ਕਹੇ ਕਿ ਮੈਂ ਸਿੱਖੀ ਸਾਂਭਣੀ ਆ ਜੀ, ਮੈਂ ਸਿੱਖੀ ਦਾ ਲੰਬਰਦਾਰ ਆ ਗਿਆ ਜੀ, ਮੈਂ ਸਿੱਖੀ ਦਾ ਰਖਵਾਲਾ ਆ ਗਿਆ, ਤੇ 29 ਸਾਲ ਤੱਕ ਆਪ ਹੋਵੇ ਸਫਾ ਚੱਟ।
ਤੁਹਾਡੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਹਾਲੇਲੂਇਆ ਹਾਲੇਲੂਇਆ ਕਰ।
ਨਹੀਂ, ਮੈਂ ਕਰਦਾ, ਮੈਂ ਕੀਤਾ, ਮੈਂ ਉਸ ਗੱਲ ਨੂੰ ਗਲਤ ਨਹੀਂ ਕਹਿੰਦਾ।
ਪਰ ਸ੍ਰੀ ਅਕਾਲ ਤਖਤ ਸਿੰਘ ਸਾਹਿਬ ਕਹਿੰਦਾ ਵੀ ਹਾਲੇਲੂਇਆ ਵਾਲੇ ਪੰਜਾਬ 'ਚ ਧਰਮ ਪਰਿਵਰਤਨ ਕਰ ਰਹੇ ਨੇ। ਸਾਰੇ ਕਹਿੰਦੇ ਉਦੋਂ ਵਲਟੋਹਾ ਹੱਥ ਖੜੇ ਕਰਕੇ ਬਾਹਰ ਆ ਗਿਆ ਸੀ। ਹੁਣ ਵੀ ਚੋਣ 'ਚ ਵੀ ਗੱਲਾਂ ਸੋਸ਼ਲ ਮੀਡੀਆ ਤੇ ਵੀ ਚੱਲ ਰਹੀਆਂ। ਤੁਹਾਨੂੰ ਰੰਜ ਹੈਗਾ ਵੀ ਉਦੋਂ ਮੇਰੀ ਉਹ ਫੋਟੋ ਆਏ, ਮੈਂ ਇਦਾਂ ਕਰਕੇ ਬਾਹਰ ਆ ਗਿਆ ਸੀ? ਵਿਰਸਾ ਸਿੰਘ ਵਲਟੋਹਾ, ਪੰਥ ਕੀ ਹੈ? ਪੰਥ ਨੂੰ ਕੀ ਸਮਝਦੇ ਹੋ ਤੁਸੀਂ? ਜਿਹੜਾ ਸਰਸੇ ਵਾਲੇ ਨੂੰ ਮਾਫੀ ਦਿੱਤੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ, ਉਹ ਫੈਸਲਾ ਸਹੀ ਸੀ ਕਿ ਗਲਤ ਸੀ?
ਜਿਹਨੇ ਦਿੱਤੀ ਉਹ ਤਾਂ ਮਾਫੀ ਮੰਗਿਆ ਕਿ ਮੈਥੋਂ ਗਲਤੀ ਹੋਈ ਹੈ।
ਪਰ ਐਡੀ ਵੱਡੀ ਗੁਨਾਹ ਕਰਕੇ ਕਹਿ ਦੇਣਾ ਵੀ ਸੌਰੀ। ਜਿਹੜੇ ਗਿਆਨੀ ਗੁਰਮੁਖ ਸਿੰਘ ਨੇ ਸਰਸੇ ਵਾਲੇ ਨੂੰ ਮਾਫੀ ਦੇਣ ਵੇਲੇ ਵਿੱਚ ਭੂਮਿਕਾ ਨਿਭਾਈ, ਅੱਜ ਵੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੈੱਡ ਗ੍ਰੰਥੀ ਨੇ।
ਜਥੇਦਾਰ ਕੌਣ ਸੀਗੇ?
ਅਤੇ ਅਕਾਲੀ ਦਲ ਦੇ ਸੀ ਨਾ ਉਹ, ਸ਼੍ਰੋਮਣੀ ਕਮੇਟੀ ਦੇ ਸੀ ਨਾ।
ਕਮਾਲ ਕਰੀ ਨੇ, ਅਕਾਲੀ ਦਲ ਦਾ ਇਸ ਨਾਲ ਕੀ ਸੰਬੰਧ ਹੈ ਜੀ?
ਜਥੇਦਾਰ ਦੀ ਜਿਹੜੀ ਹੈਗੀ ਨਿਯੁਕਤੀ ਕੌਣ ਕਰਦਾ?
ਉਹ ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਰਦੀ।
ਸ਼੍ਰੋਮਣੀ ਕਮੇਟੀ ਦੀ ਨਿਯੁਕਤੀ ਕੌਣ ਕਰਦਾ? ਜਿਸ ਵਕਤ ਸ਼੍ਰੋਮਣੀ ਅਕਾਲੀ ਦਲ ਦਾ ਭਾਜਪਾ ਦੇ ਨਾਲ ਜਿਹੜਾ ਗਠਬੰਧਨ ਸੀ, ਨਹੁੰ ਤੇ ਮਾਸ ਦਾ ਰਿਸ਼ਤਾ ਸੀ, ਜਿਹੜਾ ਅਕਾਲੀ ਦਲ ਹੁਣ ਬੰਦੀ ਸਿੰਘਾਂ ਦੀ ਗੱਲ ਕਰਦਾ ਹੈ, ਉਹੀ ਅਕਾਲੀ ਦਲ ਦਾ ਮੁਖੀ ਸੁਖਬੀਰ ਸਿੰਘ ਬਾਦਲ ਭਾਈ ਹਵਾਰਾ ਸਾਹਿਬ ਨੂੰ ਕਾਤਲ ਕਹਿੰਦਾ ਸੀ।
ਤੇ ਜਿਹੜੇ ਕਹਿੰਦੇ ਅਸੀਂ ਪੰਥਕ ਆਗੂ ਆ, ਉਹ ਜਾ ਕੇ ਅਮਿਤ ਸ਼ਾਹ ਦੇ ਗੋਡੇ ਬਹਿੰਦੇ ਆ।
ਤੁਹਾਡੇ ਕੋਲ ਰਾਜ ਹੈ, ਤੁਸੀਂ ਸਿੱਖਾਂ ਦੇ ਕਾਤਲ ਸੁਮੇਧ ਸੈਣੀ ਨੂੰ ਤੁਹਾਡੀ ਸਰਕਾਰ ਨੇ ਡੀਜੀਪੀ ਲਾਤਾ।
ਤੁਸੀਂ ਸਾਬਤ ਕਰ ਦਿਓ।
ਹਾਂਜੀ।
ਮੈਂ ਅਸਤੀਫਾ ਦੇ ਦੂੰਗਾ ਜੀ, ਆ ਉਮੀਦਵਾਰ ਤਾਂ ਵੀ ਛੱਡ ਦੂੰਗਾ। ਮੈਂ ਤਾਂ ਸਿੱਧੀ ਗੱਲ ਕਹਿਣਾ ਹੈ, ਆਪਦੇ ਧਰਮ ਦੀ ਗੱਲ ਕਰੋ।
ਸ਼੍ਰੋਮਣੀ ਅਕਾਲੀ ਦਲ ਨੂੰ ਵੀ ਕਰਨੀ ਚਾਹੀਦੀ ਹੈ।
ਹਾਂਜੀ, ਅਕਾਲੀ ਦਲ ਕਰਦਾ ਜੀ ਹੁਣ।
ਹੁਣ ਤੇ ਕਰਨ ਲੱਗ ਗਿਆ, ਹੁਣ ਤੇ ਉਦੋਂ ਕਰਨ ਲੱਗਿਆ ਜਦੋਂ ਇੰਨਾ ਕੁ ਤਿੰਨ ਸੀਟਾਂ ਰਹਿ ਗਈਆਂ ਨੇ, ਹੁਣ ਪੰਥ ਦੀ ਗੱਲ ਕਰਨ ਲੱਗਿਆ। 2015 ਨੂੰ ਜਦੋਂ ਸਰਬੱਤ ਖਾਲਸਾ ਦੇ ਵਿੱਚ 7-8 ਲੱਖ ਸੰਗਤਾਂ ਨੇ ਕਿਹਾ ਵੀ ਹਵਾਰੇ ਨੂੰ, ਭਾਈ ਹਵਾਰੇ ਨੂੰ ਅਸੀਂ ਅਕਾਲ ਤਖਤ ਸਾਹਿਬ ਦਾ ਜਥੇਦਾਰ ਮੰਨਦੇ, ਭਾਲਾਂ ਜੇਲ੍ਹ 'ਚ ਆ, ਉਹ ਕਹਿੰਦੇ ਵੀ ਹੁਣ ਕਾਤਲ ਕੌਮ ਦੀ ਅਗਵਾਈ ਕਰਨਗੇ।
ਜਿੰਨਾ ਆਪਣੇ ਆਪ ਨੂੰ ਸਿੱਖ ਕਹਾਉਣ ਵਾਲੇ ਚੈਨਲਾਂ ਨੇ ਬੇੜਾ ਗਰਕ ਕੀਤਾ ਕੌਮ ਦਾ, ਇੰਨਾ ਕਿਸੇ ਨੇ ਨਹੀਂ ਕੀਤਾ।
ਫਿਰ ਗੋਦੀ ਮੀਡੀਆ ਠੀਕ ਹੈ। ਸ਼੍ਰੋਮਣੀ ਕਮੇਟੀ ਨੇ 84 ਲੱਖ ਦੇ ਇਸ਼ਤਿਹਾਰ ਲੈ ਕੇ ਆ ਜੀ, ਚੰਗਾ ਹੋਇਆ ਫਿਰ ਦੱਸੋ। ਇਹ ਤੇ ਸਵਾਲ ਵਲਟੋਹਾ ਸਾਹਿਬ ਰਹਿਣੇ ਨੇ, ਤੁਹਾਨੂੰ ਤਲਖੀ ਆ ਰਹੀ ਹੈ ਸਵਾਲ ਸੁਣ ਕੇ। ਲੋਕ ਕਹਿ ਰਹੇ ਸੀ ਸ਼੍ਰੋਮਣੀ ਅਕਾਲੀ ਦਲ ਕੱਲੇ ਭਾਈ ਰਾਜੋਆਣੇ ਦੀ ਗੱਲ ਕਰਦਾ ਹੈ, ਕੀ ਜਗਤਾਰ ਸਿੰਘ ਹਵਾਰਾ ਬੰਦੀ ਸਿੰਘ ਨਹੀਂਗੇ? ਕੀ ਭਾਈ ਭਿਉਰਾ ਬੰਦੀ ਸਿੰਘ ਨਹੀਂਗੇ? ਕੀ ਭਾਈ ਤਾਰਾ ਬੰਦੀ ਸਿੰਘ ਨਹੀਂਗੇ? ਕੀ ਪ੍ਰੋਫੈਸਰ ਭੁੱਲਰ ਬੰਦੀ ਸਿੰਘ ਨਹੀਂਗੇ? ਫਿਰ ਜੋ ਬਰਗਾੜੀ 'ਚ ਹੋਇਆ, ਇੱਥੇ ਪਾਠ ਚੱਲ ਰਿਹਾ ਸੀਗਾ, ਪੁਲਿਸ ਨੇ ਆ ਕੇ ਗੋਲੀ ਚਲਾਈ। ਬਰਗਾੜੀ ਸਤਨਾਮ ਵਾਹਿਗੁਰੂ ਦਾ ਜਾਪ ਜਪ ਰਹੇ ਸੀ, ਲੰਗਰ ਵਰਤਾ ਰਹੇ ਸੀ, ਫਿਰ ਉੱਥੋਂ ਤੁਹਾਡੇ ਰਾਜ 'ਚ ਗੋਲੀ।
ਪੁਲਿਸ ਇੰਨੀ ਵੀ ਕਮਲੀ ਨਹੀਂ ਹੁੰਦੀ ਕਿ ਉੱਥੇ ਸਤਨਾਮ ਵਾਹਿਗੁਰੂ ਦਾ ਜਾਪ ਕਰ ਰਹੇ ਤੇ ਚਲਾ ਦਿਓ ਗੋਲੀ।